ਸਵਾਗਤ ਕਰਦੇ ਹਾਂ ਵੀਰੋ ਤੁਹਾਡਾ YouTube channel Khosa dairy farming ਦੇ ਵਿੱਚ। ਅੱਜ ਪਿੰਡ ਮੱਲੇ ਤੋਂ ਸਤਿਕਾਰ ਕਮੇਟੀ ਵਾਲੇ ਵੀਰਾਂ ਵੱਲੋਂ ਤੇ ਪਿੰਡ ਦੇ ਸਹਿਯੋਗ ਵੱਲੋਂ ਹੜ੍ਹ ਪੀੜਤਾਂ ਵਾਸਤੇ ਸੇਵਾ ਲੈ ਕੇ ਜਾ ਰਹੇ ਆ। ਇਹਦੇ ਵਿੱਚ ਇੱਕ ਟਰਾਲੀ ਦੇ ਵਿੱਚ ਅਚਾਰ ਲੱਦਿਆ ਵਾ ਤੇ ਬਾਕੀ ਜਿਹੜਾ ਘਰ ਦਾ ਆਮ ਰਾਸ਼ਨ ਹੁੰਦਾ ਆਪਣਾ ਉਹ ਹੈਗਾ ਤੇ ਪਾਣੀ ਦੀਆਂ ਬੋਤਲਾਂ ਗੀਆਂ। ਇਹ ਤਿੰਨ ਚੀਜ਼ਾਂ ਆਪਾਂ ਚਾਰ ਚੀਜ਼ਾਂ ਲੈ ਕੇ ਜਾ ਰਹੇ ਆ। ਇਹ ਪਿੰਡ ਦਾ ਸਹਿਯੋਗ ਆ ਨਾਲ ਆਪਾਂ ਨੂੰ ਤੇ ਨਾਲ ਜਿਹੜੇ ਨਗਰ ਨਿਵਾਸੀ ਬਾਹਰ NRI ਵੀਰ ਆ, ਉਹਨਾਂ ਦਾ ਸਹਿਯੋਗ ਆ ਸਾਰਿਆਂ ਦਾ ਤੇ ਸਮੂਹ ਪਿੰਡ ਦਾ ਸਹਿਯੋਗ ਆ। ਲਓ ਜੀ, ਤਿੰਨ ਟਰੈਕਟਰ ਆਪਣੇ ਪਿੰਡੋਂ ਜਾ ਰਹੇ ਹੈਗਾ। ਇਹਦੇ 'ਚ ਰਾਸ਼ਨ ਲੱਦਿਆ, ਜਿਹੜਾ ਫਾਰਮ ਟਰੈਕ ਆ, ਉਹਦੇ ਮਗਰ ਅਚਾਰ ਪਾਇਆ ਵਾ, ਉਹਦੇ ਮਗਰ ਪਾਣੀ ਦੀਆਂ ਬੋਤਲਾਂ ਦੀ ਟਰਾਲੀ ਇੱਕ ਭਰੀ ਵੀ ਆ। ਲਓ ਜੀ, ਸੰਗਤਾਂ ਤੇਲ ਪਾਣੀ ਚੈੱਕ ਕਰਾਉਂਦੇ ਹੋਏ, ਤੇਲ ਪਾਉਂਦੇ ਹੋਏ ਟਰੈਕਟਰਾਂ ਦੇ ਵਿੱਚ। ਹੜ੍ਹ ਪੀੜਤਾਂ ਇੱਕ ਨਾਲ ਜੀਪ ਲੈ ਕੇ ਗਏ ਆ, ਤਿੰਨ ਟਰੈਕਟਰ ਚੱਲੇ ਆ। ਲਓ ਜੀ, ਸੰਗਤਾਂ ਪ੍ਰਸ਼ਾਦਾ ਪਾਣੀ ਛਕ ਕੇ ਰੈਡੀ ਆ। ਇਹ ਅੱਗੇ ਦੀ ਯਾਤਰਾ ਹੁਣ ਕਰਨ ਲੱਗੀਆਂ ਸ਼ੁਰੂ। ਲਓ ਜੀ, ਆਹ ਨਾਲ ਜਿਹੜੀ ਜੀਪ ਆਪਣੇ ਨਾਲ ਇਹ ਚੱਲੀ ਆ ਮੂਹਰੇ, ਸਜਦਾ ਰਾਹ ਫਿਰ ਰਹੇ ਸਾਡੇ। ਲਓ ਜੀ, ਸੰਗਤਾਂ ਜਿਹੜੀਆਂ ਫਿਰੋਜ਼ਪੁਰ ਸ਼ਹਿਰ ਪਹੁੰਚ ਚੁੱਕੀਆਂ। ਤਿੰਨ ਟਰਾਲੇ, ਉਹ ਖੜਾ ਇੱਕ ਟਰਾਲਾ, ਇੱਕ ਉਹਦੇ ਪਿੱਛੇ ਖੜਾ। ਆਹ ਨਾਲ ਜੀਪ ਖੜੀ ਸਾਡੀ। ਪਹੁੰਚ ਗਏ ਫਿਰੋਜ਼ਪੁਰ ਸ਼ਹਿਰ ਦੇ ਵਿੱਚ। ਹੁਣ ਗਾਂਹ ਪਿੰਡ ਵੇਹਣੇ ਆ ਵੀ ਕਿਹੜੇ ਜਾਣਾ ਆਪਾਂ, ਫਿਰ ਉੱਧਰ ਜਾਵਾਂਗੇ। ਆਓ ਜੀ, ਪਹੁੰਚ ਗਏ ਆਪਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ। ਪਾਣੀ ਬਹੁਤ ਜ਼ਿਆਦਾ ਆ। ਆਹ ਖੰਭੇ ਦਾ ਅੰਦਾਜ਼ਾ ਲਾ ਸਕਦੇ ਵੀ ਕਿੰਨਾ ਕੁ ਪਾਣੀ, ਅੰਦਾਜ਼ਾ ਹੈਗਾ ਵੀ 4 ਫੁੱਟ ਦੇ ਏੜ ਗੇੜ, ਵੱਧ ਤਾਂ ਭਾਵੇਂ ਹੋਵੇ। ਉਹ ਸਾਹਮਣੇ ਘਰ ਡੁੱਬਿਆ ਪਿਆ। ਆ ਬਾਈਆਂ ਦਾ ਘਰ ਉੱਚਾ ਸੀ, ਇਹ ਘਰ ਬਚਿਆ ਵਾ। ਆ ਗੱਠਾਂ ਤੋਂ ਮਿੱਟੀ ਲਾਈ ਹੋਈ ਆ ਬਾਈਆਂ ਨੇ ਨਾਲ ਨਾਲ। ਆਹ ਘਰ ਦੇਖ ਸਕਦੇ ਸਾਹਮਣੇ। ਪਾਣੀ ਇਹਦੇ 'ਚ ਵੀ ਆਇਆ ਵਾ, ਪਰ ਬਾਈਆਂ ਨੇ ਆਪਦਾ ਪ੍ਰਬੰਧ ਕੀਤਾ ਵਾ ਮਿੱਟੀ ਪਾ ਕੇ। ਆਹ ਟਰਾਲੇ ਮਿੱਟੀ ਵਾਲੇ ਖੜੇ ਆ। ਆਹ ਖੜਾ ਇੱਕ ਟਰਾਲਾ, ਉਹ ਵੀ ਮਿੱਟੀ ਵਾਲਾ ਹੀ ਆ। ਆਹ ਮਿੱਟੀ ਵਾਲੇ ਟਰਾਲੇ ਹੀ ਖੜੇ ਆ। ਬਾਈ ਨੇ ਭਰਤ ਪਾ ਲਈ, ਉਹ ਵੇਖ ਮਿੱਟੀ ਪਾਈ ਬੈਠੇ ਆ ਬਾਈ। ਬਹੁਤ ਜ਼ਿਆਦਾ ਪਾਣੀ ਆ। ਆਹ ਗੱਟੇ, ਆਪਣੇ ਗੱਟੇ ਕਹਿੰਦੇ ਆ, ਦੋੜੇ ਕਹਿ ਦਿੰਦੇ ਆ, ਮਿੱਟੀ ਦੇ ਭਰ ਕੇ ਇਹਨਾਂ ਨੇ ਰੱਖੇ ਹੋਏ ਆ ਤੇ ਲਾਉਣੇ ਹੋਣਗੇ ਇਹਨਾਂ ਨੇ। ਇੱਧਰਲੇ ਪਾਸੇ ਨੂੰ ਸਾਫ਼ ਪਿਆ ਕੰਮ। ਬੰਨ੍ਹ ਦੇ ਉੱਤੇ ਤੁਰੇ ਫਿਰਦੇ ਆ, ਬੰਨ੍ਹ ਦੇ ਉੱਤੇ ਸੜਕ ਉਹਦੇ ਤੇ ਫਿਰਦੇ ਆਪਾਂ। ਲਓ ਜੀ, ਉਹ ਘਰ ਉੱਚਾ ਸੀਗਾ, ਉਹ ਉਹਨਾਂ ਨੇ ਵੀ ਉਹ ਮਿੱਟੀ ਦੇ ਦੋੜੇ ਲਾਏ ਹੋਏ ਆ, ਦੋੜੇ ਲਾਏ ਹੋਏ ਆ ਮਿੱਟੀ ਦੇ ਭਰ ਭਰ ਕੇ। ਉਹ ਸਾਹਮਣੇ ਉਹ ਜਿੱਥੋਂ ਤੱਕ ਨਿਗਾਹ ਜਾਂਦੀ ਆ, ਉੱਥੋਂ ਤੱਕ ਬੰਦ ਹੀ ਆ ਰਾਹ ਸਾਰਾ। ਪਾਣੀ ਪਾਣੀ ਆ।
ਲਓ ਜੀ, ਜਿੰਨੀ ਦੂਰ ਤੱਕ ਦੀਂਹਦਾ ਓਨੀ ਦੂਰ ਤੱਕ ਪਾਣੀ ਹੀ ਪਾਣੀ ਆ, ਬਹੁਤ ਜ਼ਿਆਦਾ ਪਾਣੀ ਆ ਇੱਧਰ। ਅੱਛਾ, ਹੁਣ ਕਹਿੰਦੇ ਪਾਣੀ ਘਟਣ ਲੱਗ ਗਿਆ, ਜਿਵੇਂ ਆ ਬਿਜਲੀ ਦੀਆਂ ਤਾਰਾਂ ਡਿੱਗੀਆਂ ਪਈਆਂ, ਖੰਭਾ ਡਿੱਗਿਆ ਪਿਆ ਮਗਰ ਆ ਵੀ। ਪਾਣੀ ਬਹੁਤ ਜ਼ਿਆਦਾ। ਸਾਡੇ ਨਾਲ ਮੂਹਰੇ ਸੰਗਤ ਜੀਪ ਸਾਡੀ ਨਾਲ ਉਹ ਚੱਲ ਰਹੀ ਆ। ਜਿੰਨਾ ਪਰਲੇ ਪਾਸੇ ਨੂੰ ਆ ਨਾ, ਸਾਰੇ ਪਾਣੀ ਜ਼ਿਆਦਾ, ਜਿਵੇਂ ਉਹ ਸਾਹਮਣੇ ਕੋਠੇ ਡਿੱਗੇ ਪਏ ਆ, ਟਰਾਂਸਫਾਰਮ ਵਿੱਚ ਉਹ ਡੁੱਬੇ ਪਏ ਮਗਰਲੇ ਪਾਸੇ।
ਡਰੇਨ।
ਪਾਣੀ ਪਰੇ ਨੂੰ ਜਾ ਰਿਹਾ, ਜਿਵੇਂ ਆਹ ਘਰ ਵਿੱਚ ਡੁੱਬਿਆ ਪਿਆ ਜਮਾਂ ਹੀ।
ਡਰੇਨ ਆ।
ਐ ਪਰੇ ਨੂੰ ਪਾਣੀ ਜਾ ਰਿਹਾ ਹੈਗਾ ਸਾਰਾ। ਜਿਵੇਂ ਇੱਧਰੋਂ ਪਾਣੀ ਲਹਿਣ ਲੱਗ ਗਿਆ, ਦਿਖਣ ਲੱਗ ਗਈ ਥੱਲੇ ਫਸਲ, ਝੋਨਾ ਹੋਊਗਾ, ਦਿਖੀ ਜਾਂਦਾ, ਜਿਵੇਂ ਆਹ ਝੋਨਾ ਦਿਖੀ ਜਾਂਦਾ ਪੂਰਾ ਵਧੀਆ। ਇਹ ਐ ਹੌਲੀ ਹੌਲੀ ਪਾਣੀ ਘਟੀ ਜਾਂਦਾ ਤੇ ਪਰੇ ਨੂੰ ਪਾਣੀ ਤੁਰ ਰਿਹਾ, ਜਿਵੇਂ ਉਹ ਸਾਹਮਣੇ ਆ। ਇਹ ਇੱਥੇ ਜਿਹਾ ਜਿਹੜਾ ਪਾਣੀ ਉਤਰਿਆ ਜਾ ਰਿਹਾ, ਇਹਨੂੰ ਪਰੇ ਨੂੰ ਜਾ ਰਿਹਾ, ਜਾਣੀ ਜਿੱਧਰ ਨੂੰ ਆਪਾਂ ਇਹਨੂੰ ਉੱਧਰ ਨੂੰ ਪਾਣੀ ਜਾ ਰਿਹਾ ਹੈਗਾ। ਅੱਜ ਮੌਸਮ ਅੱਜ ਵੀ ਖਰਾਬ ਆ, ਮੀਂਹ ਪਈ ਜਾਂਦਾ ਮਾੜੀਆਂ ਮਾੜੀਆਂ ਕਣੀਆਂ ਜਿਹੀਆਂ। ਲਓ ਜੀ, ਆਹ ਵੀ ਪਾਣੀ ਖੜਾ ਚਰੀ ਦੇ ਵਿੱਚ, ਕਿੰਨਾ ਪਾਣੀ ਹੋਇਆ ਪਿਆ। ਲਓ ਜੀ, ਬਹੁਤ ਜ਼ਿਆਦਾ ਪਾਣੀ ਆ, ਤੁਰਿਆ ਜਾ ਰਿਹਾ ਪਾਣੀ ਨੂੰ। ਡਰੇਨ ਹੋ ਸਕਦੀ ਹੈ ਜਾਂ ਕੁਝ ਹੋਰ ਹੋ ਸਕਦਾ। ਦੋਨੇ ਪਾਸੇ ਬੰਨ੍ਹ ਲੱਗ ਰਿਹਾ ਜਿਵੇਂ, ਤਾਂ ਕਰਕੇ ਉਹਦੇ ਵਿੱਚ ਪਾਣੀ ਤੁਰਿਆ ਜਾ ਰਿਹਾ, ਜਿਵੇਂ ਉਹ ਪਰੇ ਨੂੰ ਲੰਘ ਗਿਆ, ਉਹ ਉਧਰ ਨੂੰ, ਇਹ ਇੱਥੇ ਤੁਰਿਆ ਜਾ ਰਿਹਾ ਪਾਣੀ। ਜਿਵੇਂ ਆਹ ਘਰ ਆ, ਜਮਾਂ ਡੁੱਬਿਆ, ਝੋਨਾ ਵੇਖੋ ਕਿਵੇਂ ਖਰਾਬ ਹੋਇਆ ਵਾ ਨਾਲ ਨਾਲ ਸਾਰਾ। ਤੇ ਆਹਾ ਜਿਹੜਾ ਘਰ ਆ, ਇਹ ਜਮਾਂ ਡੁੱਬਿਆ ਵਾ। ਸਮਾਨ ਥੋੜਾ ਮੋਟਾ ਬਾਈਆਂ ਦਾ ਤਾਂ ਰੱਖਿਆ ਤੇ ਸਲਾਬ ਬਹੁਤ ਜ਼ਿਆਦਾ ਚੜੀ ਪਈ ਆ। ਆਹ ਵੇ ਬੇੜੀ ਕਹਿ ਦਿੰਦੇ, ਕਿਸ਼ਤੀ ਕਹਿ ਦਿੰਦੇ ਆ, ਖੜੀ ਇਹਨਾਂ ਦੀ ਇੱਥੇ। ਇੱਥੇ ਬੈਠੇ ਆ ਵੀਰ ਕੁਝ, ਉਹਨਾਂ ਨਾਲ ਗੱਲਬਾਤ ਕਰਦੇ ਹੋਏ। ਪਾਣੀ ਬਹੁਤ ਜ਼ਿਆਦੇ ਆ। ਆ ਇੱਧਰਲੇ ਪਾਸੇ ਜਿਵੇਂ ਜਿਵੇਂ ਥਾਂ ਉੱਚਾ ਹੁੰਦਾ ਜਾਂਦਾ, ਜਾਣੀ ਪਰੇ ਨੂੰ ਨਿਮਾਣਾ, ਝੋਨਾ ਪੂਰਾ ਵਧੀਆ ਦਿਖੀ ਜਾਂਦਾ, ਪਰੇ ਵੀ ਵਧੀਆ ਦਿਖੀ ਜਾਂਦਾ ਝੋਨਾ। ਹੁਣ ਪਾਣੀ ਉਤਰੇ ਤੋਂ ਪਤਾ ਲੱਗੂਗਾ ਵੀ ਕਿੰਨਾ ਕੁ ਜਾਂ ਨੁਕਸਾਨ ਹੈ, ਕਿੰਨਾ ਕੁ ਇਹਨਾਂ ਦਾ। ਉਹ ਸਾਹਮਣੇ ਵਾਲੇ ਪਾਸੇ ਵੀ ਝੋਨਾ ਪੂਰਾ ਦਿਖੀ ਜਾਂਦਾ, ਉਹ ਉੱਥੇ ਪੂਰਾ ਝੋਨਾ ਦਿਖਣ ਲੱਗ ਗਿਆ ਥੋੜਾ ਮੋਟਾ ਜਿਹਾ ਕਿਤੋਂ ਕਿਤੋਂ। ਆ ਇੱਥੇ ਨਾ ਬਹੁਤ ਜ਼ਿਆਦਾ ਪਾਣੀ ਆ। ਆਹ ਵੇ ਜਿਵੇਂ ਆ ਖੰਭੇ ਟੇਢੇ ਹੋਏ ਪਏ ਆ, ਟਰਾਂਸਫਾਰਮ ਟੇਢਾ ਹੋਇਆ ਪਿਆ, ਪਾਣੀ ਬਹੁਤ ਜ਼ਿਆਦੇ ਆ। ਮੂਹਰਲੇ ਪਾਸੇ ਵੀਰ ਕੋਈ ਸੇਵਾ ਲੈ ਕੇ ਆਇਆ, ਉਹ ਖੜੇ ਹੈਗੇ। ਉਹ ਪੋਕਲੈਨ ਮਸ਼ੀਨ ਖੜੀ ਆ, ਪੋਕਲੈਨ ਮਸ਼ੀਨ ਖੜੀ ਆ ਸਾਹਮਣੇ ਵਾਲੇ ਪਾਸੇ, ਦੇਖ ਸਕਦੇ ਹੋ। ਫਿਰ ਪਾਣੀ ਘਰ ਦੇ ਵਿੱਚ ਕਿੰਨਾ ਵੜਿਆ ਪਿਆ।
ਲਓ ਜੀ, ਆਹ ਜਿਹੜੇ ਘਰ ਆ ਨਾ, ਬਹੁਤ ਜ਼ਿਆਦਾ ਪਾਣੀ ਦੇ ਵਿੱਚ ਆ, ਪਾਣੀ ਦੇ ਨਾਲ ਨਾਲ ਵਗੀ ਜਾਂਦਾ। ਪਾਣੀ ਦਾ ਜਿਹੜਾ ਪੱਧਰ ਆ, ਉਹ ਵਧੀ ਜਾਂਦਾ ਥੋੜ੍ਹਾ ਥੋੜ੍ਹਾ ਹੋਰ। ਤੇ ਇਹਨਾਂ ਦੇ ਆਹ ਪਸ਼ੂ ਇੱਥੇ ਖੜ੍ਹੇ, ਇਹਨਾਂ ਦੇ ਆਹ ਘਰਾਂ ਦੇ ਆਹ ਖੜ੍ਹਾ ਪਸ਼ੂ, ਉਹ ਮਗਰ ਖੜ੍ਹੇ ਆ। ਐਂ ਇਹਨਾਂ ਦੇ ਗੱਠਾਂ ਐਂ ਰੱਖੀ ਬੈਠੇ ਲੈ ਲੈ, ਜਿਵੇਂ ਆਹ ਝੋਟੀ ਭੁੱਖੀ ਵਿਚਾਰੀ ਉਹ ਕਰੀ ਜਾਂਦੀ ਆ, ਡੇਕ ਖਾ ਰਹੀ ਆ। ਉਹ ਸਾਹਮਣੇ ਦੇਖੋ, ਉਹ ਘਰ ਸਾਹਮਣੇ ਡੁੱਬਿਆ ਪਿਆ ਜੀ। ਆਹ ਘਰ ਜਮਾਂ ਡੁੱਬੇ ਪਏ। ਇੱਥੇ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਹੋਇਆ ਵਾ। ਇੱਥੇ ਵੀ ਅੰਦਾਜ਼ੇ 5, 5.5, 6 ਫੁੱਟ ਪਾਣੀ ਆ। ਲਓ ਜੀ, ਸੰਗਤਾਂ ਮੂਹਰੇ ਮੂਹਰੇ ਰਾਹ ਦੇਖਦੀਆਂ ਹੋਈਆਂ ਪਹਿਲਾਂ। ਮਗਰਲੇ ਪਾਸੇ ਸਾਡੇ ਹੋਰ ਟਰੈਕਟਰ ਆ ਰਹੇ ਆ। ਇੰਨੀ ਆ ਜਿਹੜੀ ਸੰਗਤ ਆ, ਮੂਹਰੇ ਰਾਹ ਚੈੱਕ ਕਰੀ ਆਉਂਦੀ ਆ, ਮਗਰ ਟਰੈਕਟਰ ਤੁਰੇ ਆਉਂਦੇ ਆ। ਆਹ ਜਿਹੜਾ ਝੋਨਾ ਇਹ ਉੱਚਾ ਕਰਕੇ ਵਾਹਵਾ ਦੀਂਹਦਾ, ਲਗਭਗ ਗਿੱਠ ਕੁ ਵਾਂਗੂ ਦੀਂਹਦਾ ਹੈਗਾ। ਐ ਇਹਨੂੰ ਪਾਣੀ ਤੁਰਿਆ ਆਉਂਦਾ ਬਾਈ ਜੀ। ਪਾਣੀ ਬਹੁਤ ਜ਼ਿਆਦਾ ਪਾਣੀ ਆ ਲਗਭਗ। ਲਓ ਜੀ, ਜਿਹੜੀ ਸੰਗਤ ਸੇਵਾ ਲੈ ਗਈ ਆ, ਉਹ ਪਿੰਡ ਕਿਲਚ ਦੇ ਗੁਰੂ ਘਰ ਦੇ ਵਿੱਚ ਖੜ੍ਹੀ ਆ। ਗੁਰੂ ਘਰ ਦੇ ਵਿੱਚੋਂ ਹੁਣ ਜਿਹੜਾ ਸਮਾਨ ਆਗਾ, ਉਹ ਲਿਫਾਫਿਆਂ ਦੇ ਵਿੱਚ ਭਰਿਆ, ਜਿਵੇਂ ਆਟਾ ਭਰਿਆ ਪਿਆ ਹੈਗਾ, ਇੱਧਰ ਆਟਾ ਭਰਿਆ ਪਿਆ, ਇੱਧਰ ਜਿੰਨੀਆਂ ਮੰਨ ਲਓ ਦਾਲਾਂ ਸੀਗੀਆਂ, ਦਾਲਾਂ ਭਰ ਲਈਆਂ, ਉੱਧਰ ਦਾਲਾਂ ਭਰ ਲਈਆਂ, ਰਸ ਭਰ ਲਏ। ਇਹ ਇੱਥੋਂ ਹੁਣ ਘਰਾਂ ਦੇ ਵਿੱਚ ਜਾਵਾਂਗੇ। ਜਿਹੜੇ ਜਾਣੇ ਜਦੋਂ ਆਪਾਂ ਊਂ ਫੜਾਉਣੇ ਆ, ਜਾਣੇ ਵੱਧ ਲੈ ਜਾਂਦੇ ਆ, ਤਾਂ ਕਰਕੇ ਵੀ ਰੌਲਾ ਵੱਧ ਪੈਂਦਾ। ਇਹ ਸਾਰੇ ਸੇਵਾਦਾਰ ਲੱਗੇ ਸਾਡੇ ਪਿੰਡ ਦੇ। ਕੁਝ ਸੇਵਾਦਾਰ ਸਾਡੇ ਗਾਂਹ ਗਏ ਵੇ ਆ, ਹੋਰਲੇ ਨਾਲ ਦੇ ਪਿੰਡ, ਤੇ ਘਰ ਥੋੜ੍ਹੇ ਸੀ, ਉੱਥੇ ਗਏ ਵੇ ਆ ਬਾਈ ਜੀ। ਲਓ ਜੀ, ਸੰਗਤਾਂ ਨੇ ਗੁਰੂ ਘਰ ਦੇ ਵਿੱਚੋਂ ਲਿਫਾਫੇ ਭਰ ਕੇ ਤੇ ਪਿੰਡ ਦੇ ਵਿੱਚ ਵੰਡਣ ਚੱਲੇ ਆ ਹੁਣ, ਵੀ ਇੱਕ ਇੱਕ ਲਿਫਾਫਾ ਇੱਕ ਇੱਕ ਘਰ ਨੂੰ ਦੇ ਜਾਵਾਂਗੇ, ਜਿਹਦੇ ਵਿੱਚ ਜਿੰਨਾ ਸਾਡੇ ਕੋਲੇ ਸਮਾਨ ਸੀ, ਜਿਵੇਂ ਚੌਲ ਸੀਗੇ ਮੰਨ ਲਓ। ਲਓ ਜੀ, ਸੰਗਤਾਂ ਤੁਰ ਪਈਆਂ। ਸਾਡੇ ਜਿੰਨੇ ਕੋਲੇ ਸਾਡੇ ਲਿਫਾਫੇ ਸੀ, ਜਿਵੇਂ ਆਟਾ ਹੋ ਗਿਆ ਕਿਸੇ ਦੇ ਵਿੱਚ, ਖੰਡ, ਚੌਲ, ਮੂੰਗੀ ਦੀ ਦਾਲ, ਜਿੰਨੀ ਸਾਡੇ ਕੋਲੇ ਸੁੱਕੀ ਆਈਟਮ ਸੀਗੀ ਮੰਨ ਲਓ, ਉਹ ਆਪਾਂ ਲਿਫਾਫਿਆਂ ਦੇ ਵਿੱਚ ਪਾ ਕੇ ਤੇ ਭਰ ਲਈ ਆ। ਕੁਝ ਸੰਗਤ ਆ ਅੱਗੇ ਜਾ ਰਹੀ ਆ, ਕੁਝ ਸੰਗਤ ਐਂ ਨੂੰ ਜਾ ਰਹੀ ਆ। ਲਓ ਜੀ, ਸੰਗਤ ਪਿੰਡ ਦੇ ਵਿੱਚ ਜਾ ਰਹੀ ਆ, ਸਮਾਨ ਵੰਡਣ ਲੱਗਿਆ ਹੁਣ। ਆਹ ਲਿਫਾਫੇ ਜਿਵੇਂ ਉਸ ਤਰ੍ਹਾਂ ਲਿਫਾਫੇ ਸਾਡੇ ਕੋਲੇ ਭਰੇ ਹੋਏ ਆ, ਉਵੇਂ ਲਿਫਾਫੇ ਵੰਡਣੇ ਆ। ਲਓ ਜੀ, ਸੰਗਤਾਂ ਲਿਫਾਫੇ ਵੰਡ ਰਹੀਆਂ ਨੇ। ਲਓ ਜੀ, ਸੰਗਤਾਂ ਇਸ ਤਰ੍ਹਾਂ ਲਿਫਾਫੇ ਦੇ ਰਹੀਆਂ ਨੇ, ਜਿੰਨਾ ਸਾਡੇ ਕੋਲੇ ਰਾਸ਼ਨ ਬਣਿਆ ਵਾ ਸੀਗਾ, ਉਸ ਤਰ੍ਹਾਂ ਜਿਹੜੇ ਲਿਫਾਫੇ ਉਹ ਵੰਡੇ ਜਾ ਰਹੇ ਹੈਗੇ। ਜਿਵੇਂ ਇਸ ਤਰ੍ਹਾਂ ਵੀ ਇੱਧਰ ਜਾ ਵੜੇ ਲਿਫਾਫੇ, ਕੁਝ ਘਰ ਆ, ਇੱਧਰ ਆ ਘਰ ਇਹਨਾਂ ਕੋਲੇ ਜਾ ਵੜਨੇ, ਕੁਛ ਆ ਸਾਹਮਣੇ ਜਾ ਵੜੇ।
ਇਹ ਪਿੰਡ ਮੱਲੇ, ਜ਼ਿਲ੍ਹਾ ਫ਼ਰੀਦਕੋਟ, ਸਤਿਕਾਰ ਕਮੇਟੀ, NRI ਵੀਰ, ਇਹਨਾਂ ਵੱਲੋਂ ਇਹ ਜਿਹੜੇ ਆ ਸਹਿਯੋਗ ਆਇਆ ਸੀਗਾ, ਉਹ ਆ ਸਾਰੀ। ਸੰਗਤ ਗਾਂਹ ਨੂੰ ਚੱਲਦੀ ਹੋਈ, ਜਿਵੇਂ ਜਿਵੇਂ ਘਰ ਹੋਣਗੇ ਉਵੇਂ ਉਵੇਂ ਆਪਾਂ ਦੇਈ ਚੱਲਾਂਗੇ। ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਇਹ ਉਲਚੇ ਸੀ ਸ਼ਾਇਦ, ਤੇ ਪਿੰਡ ਦਾ ਨਾਂ ਜਿਹੜਾ ਇਸ ਤਰ੍ਹਾਂ ਹੀ ਵੰਡੀ ਜਾ ਰਿਹਾ। ਇਹ ਸਾਡੇ ਪਿੰਡ ਦੇ ਜਿੰਨੇ ਵੀ ਨੌਜਵਾਨ ਆ, ਸਤਿਕਾਰ ਕਮੇਟੀ ਦੇ ਸਾਰੇ ਨੌਜਵਾਨ ਆ ਇਹ। ਲਓ ਜੀ, ਸੰਗਤਾਂ ਸੇਵਾ ਕਰੀ ਜਾ ਰਹੀਆਂ ਗੀਆਂ, ਉਵੇਂ ਉਵੇਂ ਲਿਫਾਫੇ ਫੜਾਈ ਜਾਂਦੇ ਆ। ਪਿੰਡ ਦਾ ਗ੍ਰੰਥੀ ਬਾਬਾ ਜੀ ਆ ਜਿਹੜਾ ਇੱਧਰ ਲਾਲ ਕੱਪੜਿਆਂ ਦੇ ਵਿੱਚ ਖੜਿਆ, ਪਿੰਡ ਦਾ ਗ੍ਰੰਥੀ ਬਾਬਾ ਸੀਗਾ। ਇਹਨੂੰ ਪਤਾ ਹੈਗਾ ਵੀ ਘਰ ਦੇ ਵਿੱਚ ਕਿੰਨੇ ਜਾਣੇ ਆ ਤੇ ਕਿੰਨੇ ਪਿੰਡ ਦੇ ਵਿੱਚ ਘਰ। ਇਸ ਤਰ੍ਹਾਂ ਸਾਰਿਆਂ ਨੂੰ ਸਮਾਨ ਆ ਜਿਹੜਾ ਉਹ ਮਿਲੀ ਜਾਊਗਾ। ਲਓ ਜੀ, ਸੰਗਤਾਂ ਜਿਹੜਾ ਉਹ ਆਪਦਾ ਰਾਸ਼ਨ ਪਾਣੀ ਵੰਡ ਕੇ ਅੱਗੇ ਚੱਲੀਆਂ। ਹੁਣ ਜਿਹੜਾ ਪਾਣੀ ਆ ਉਹ ਬਹੁਤ ਜ਼ਿਆਦਾ ਵਧੀ ਜਾਂਦਾ। ਰਾਤ ਦਾ ਲਗਭਗ 7:30 ਦਾ ਟਾਈਮ ਆ ਤੇ ਬਹੁਤ ਜ਼ਿਆਦਾ ਆ ਪਾਣੀ ਜਿਹੜਾ ਵਧੀ ਜਾਂਦਾ, ਉਹ ਬਹੁਤ ਜ਼ਿਆਦਾ ਆ ਪਾਣੀ ਜਿਹੜਾ ਵਧੀ ਜਾਂਦਾ। ਮੂਹਰੇ ਸੰਗਤਾਂ ਤੁਰੀਆਂ ਜਾਂਦੀਆਂ ਦੇਖ ਸਕਦੇ ਹੋ। ਪਹਿਲਾਂ ਗੋਡੇ ਕੁ ਤੱਕ ਪਾਣੀ ਸੀ, ਹੁਣ ਲਗਭਗ ਲੱਕ ਤੱਕ ਪਾਣੀ ਜਾਣ ਲੱਗ ਗਿਆ ਤੇ ਪਾਣੀ ਜਿਹੜਾ ਲੈਵਲ ਉਹ ਵਧੀ ਜਾ ਰਿਹਾ। ਆਪਾਂ ਉੱਥੇ ਰਾਸ਼ਨ ਵੰਡਤਾ ਸੀਗਾ। ਆ ਮੂਹਰੇ ਆਪਣਾ ਦੋ ਟਰੈਕਟਰ ਇਹਦੇ ਮੂਹਰੇ ਤੁਰੇ ਜਾ ਰਿਹਾ ਆ, ਤੀਜਾ ਟਰੈਕਟਰ ਆਪਣਾ ਤੁਰਿਆ ਜਾ ਰਿਹਾ। ਲਓ ਜੀ, ਹਾਮ ਚੱਕ ਆਪਾਂ ਪਿੰਡ ਦੇ ਵਿੱਚ ਪਹੁੰਚ ਚੁੱਕੇ, ਜਿੱਥੇ ਕੈਂਪ ਲੱਗਿਆ ਜੀ। ਤੁਹਾਡਾ ਆਪਣਾ ਕੈਂਪ ਇੱਥੇ ਲੱਗਿਆ ਵਾ ਸੀ ਬਾਬੇ ਦੇ ਵੱਲੋਂ। ਉਹਦੇ 'ਚ ਆਪਾਂ ਜਿਹੜੀ ਇਹ ਸੇਵਾ, ਵੱਧ ਸੇਵਾ ਸੀ ਆਪਣੀ, ਉਹ ਆਪਾਂ ਸੇਵਾ ਇੱਥੇ ਕਰੀ ਜਾਂਦੇ। ਜਿਵੇਂ ਆਪਣੇ ਕੋਲੇ ਪਾਣੀ ਸੀਗਾ, ਗੰਢੇ ਸੀ, ਆਲੂ ਸੀਗੇ, ਉਹ ਸਾਰਾ ਆਪਾਂ ਅਲੱਗ ਕਰੀ ਜਾਂਦੇ ਆ। ਇੱਧਰਲੇ ਪਾਸੇ ਬਾਈਆਂ ਦਾ ਟੈਂਟ ਲੱਗਿਆ ਵਾ। ਆਹ ਦੁਕਾਨ ਦੇ ਵਿੱਚ ਸਮਾਨ ਰੱਖਿਆ ਕੁਛ, ਇੱਧਰਲੇ ਪਾਸੇ ਦੁਕਾਨ ਸੀ, ਉਹ 'ਚ ਸਮਾਨ ਰੱਖਤਾ। ਆਹ ਸਾਰੇ ਨੌਜਵਾਨਾਂ ਨੇ ਸਮਾਨ ਲਹਾਤਾ। ਹੁਣ ਇੱਥੇ ਜਿੰਨਾ ਆਪਣੇ ਕੋਲੇ ਥੋੜ੍ਹਾ ਜਿਹਾ ਅਚਾਰ ਵੱਧ, ਉਹ ਵੀ ਲਾਹ ਦਿਆਂਗੇ, ਬਾਕੀ ਸਮਾਨ ਉਹ ਵੀ ਲਾਹ ਦਿਆਂਗੇ। ਉਹ ਵੀਰ ਸਾਹਮਣੇ ਆ ਚਿੱਟੇ ਕੱਪੜਿਆਂ ਦੇ ਵਿੱਚ, ਉਹ ਮੇਨ ਆਗੂ ਹੋ ਕੇ ਇੱਥੇ ਚੱਲ ਰਿਹਾ ਬਾਈ। ਆਹ ਆਟਾ ਸੀ ਜਿੰਨਾ ਆਪਣੇ ਕੋਲੇ ਆਇਆ, ਹੋਰ ਸਮਾਨ ਸੀ ਸਾਰਾ, ਸਾਰਾ ਕੁਛ ਲਾਹੀ ਜਾਂਦੇ ਇੱਥੇ ਆਪਾਂ। ਹਾਮ ਚੱਕ ਪਿੰਡ ਸੀ ਇਹ ਬਾਈਆਂ ਦਾ। ਆ ਬਾਬਾ ਜੀ ਨਾਲ ਨਾਲ ਆ ਬਾਈ ਖੜਾ ਇੱਥੇ। ਹਾਮ ਚੱਕ ਪਿੰਡ ਸੀ, ਉਹ ਪਿੰਡ ਤੋਂ ਆਏ। ਕੋਲੇ ਆਪਾਂ ਹੁਣ ਖੜੇ ਆ, ਸਮਾਨ ਲਾਹੀ ਜਾਂਦੇ ਆ, ਪਾਣੀ ਦੀਆਂ ਬੋਤਲਾਂ ਜਾਂ ਹੋਰ ਰਾਸ਼ਨ ਸਾਰਾ।
ਲਓ ਜੀ, ਬਾਬਾ ਜੀ ਹੋਰ ਪਹੁੰਚਿਆ। ਲਗਭਗ ਰਾਤ ਦੇ 10, 10:30 ਦੇ ਕਰੀਬ ਟਾਈਮ ਹੋ ਚੁੱਕਿਆ। ਪਿੰਡ ਵਾਲੇ ਲਾਈਵ ਚੱਲ ਰਿਹਾ। ਪਿੰਡ ਮੱਲੇ ਦੀ ਜਿਹੜੀ ਸੰਗਤ ਆਈ ਸੀ, ਉਹ ਪਾਣੀ ਦੀ ਸੇਵਾ ਲਾ ਰਹੇ ਆ। ਲਓ ਜੀ, ਸੰਗਤਾਂ ਪਾਣੀ ਲੈ ਕੇ ਆ ਰਹੀਆਂ ਨੇ, ਉਹ ਪਰਲੇ ਪਾਸਿਓਂ ਲਾਹੁਣ ਲੱਗ ਗਏ। ਆਹ ਸਾਹਮਣੇ ਗੰਢਿਆਂ ਦੇ ਤੇ ਆਲੂਆਂ ਦੇ ਗੱਟੇ ਲਾਹ ਕੇ ਰੱਖੇ ਪਏ ਆ। ਪਾਣੀ ਦੀ ਸੇਵਾ ਇੱਥੇ ਲਾਈ ਸੀ ਕੁਝ ਪਾਣੀ ਉਹ ਪਿਆ ਨਾਲ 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 ਰੱਖੀ ਜਾ ਰਹੇ ਆ। ਲਓ ਜੀ।
ਕਿਹੜੇ ਪਿੰਡੋਂ ਆਏ ਜੀ?
ਪਿੰਡ ਮੱਲ੍ਹਾ ਜੀ।
ਲਓ ਜੀ, ਬਾਬਾ ਜੀ ਖੜੇ ਆ ਨਾਲ।
ਪਿੰਡ ਮੱਲ੍ਹਾ, ਜ਼ਿਲ੍ਹਾ ਫ਼ਰੀਦਕੋਟ। ਇਹ ਹੈਗਾ ਜੀ ਬਾਜੇਖਾਨੇ ਤੋਂ, ਜਿਹੜਾ ਬਰਨਾਲਾ ਰੋਡ ਤੋਂ 2 ਕਿਲੋਮੀਟਰ ਤੇ ਪਿੰਡ ਆ ਸਾਡਾ, ਪਿੰਡ ਮੱਲ੍ਹਾ।
ਹਰਜੀਤ ਬਾਜੇਖਾਨੇ।
ਹਾਂਜੀ ਹਾਂਜੀ, ਹਰਜੀਤ ਬਾਜੇਖਾਨੇ ਵਾਲੇ ਪਿੰਡ। ਜ਼ਰੂਰ ਜੀ, ਜ਼ਰੂਰ।
ਸਾਡੇ ਪਿੰਡ ਦੇ ਸਤਿਕਾਰ ਕਮੇਟੀ ਦੇ ਮੈਂਬਰ, ਜਿੰਨੇ ਵੀ ਨੌਜਵਾਨ ਵੀਰ ਆ, ਰਾਤ ਦੇ 10:30 ਵੱਜ ਚੁੱਕੇ, 10, 10:30। ਮੁੰਡੇ ਤੜਕੇ ਸੁਬਾਹ ਤੋਂ ਸੇਵਾ 'ਚ ਲੱਗੇ ਹੋਏ ਜੀ। ਅਸੀਂ ਪਰਸੋਂ ਹੀ ਪ੍ਰਬੰਧ ਕਰਿਆ ਸੀਗਾ। ਜਿੰਨਾ ਸਾਡੇ ਪਿੰਡ ਦੇ NRI ਵੀਰਾਂ ਨੇ ਸਾਨੂੰ ਬਹੁਤ ਵੱਡਾ ਸਹਿਯੋਗ ਦਿੱਤਾ, ਨਗਰ ਨਿਵਾਸੀਆਂ ਨੇ ਵੀ ਦਿੱਤਾ ਤੇ ਸਾਨੂੰ ਅੱਗੇ ਤੋਂ ਵੀ ਸਹਿਯੋਗ ਦਿੰਦੇ ਰਹਿਣਗੇ। ਅਸੀਂ NRI ਵੀਰਾਂ ਦਾ ਇੱਕ ਇੱਕ ਰੁਪਈਏ ਦਾ ਮੁੱਲ ਮੋੜ ਰਹੇ ਹਾਂ ਜੀ। ਰਾਤ ਦੇ 10:30 ਵੱਜ ਗਏ, ਅਸੀਂ ਸਾਰਾ ਸਮਾਨ ਕੈਂਪ ਦੇ ਵਿੱਚ ਦੇ ਰਹੇ ਹਾਂ।
ਅਸੀਂ ਵੀ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕੈਂਪ ਵੱਲੋਂ, ਪੂਰੀ ਟੀਮ ਭਾਈ ਅੰਮ੍ਰਿਤਪਾਲ ਵੱਲੋਂ, ਵੀ ਇਹ ਜਿਹੜਾ ਤੁਹਾਡਾ ਤੁਸੀਂ ਸਮੱਗਰੀ ਇੱਥੇ ਸਾਡੇ ਵਿਸ਼ਵਾਸ ਕਰਕੇ ਲਾਹ ਕੇ ਚੱਲੇ, ਸਹੀ ਜਗ੍ਹਾ ਤੇ ਸਹੀ ਲੋਕਾਂ ਤੱਕ ਪਹੁੰਚੇਗਾ ਜਿਹੜੇ ਲੋੜਵੰਦ ਆ।
ਨਹੀਂ, ਬਹੁਤ ਬਹੁਤ
ਜਿਹੜੇ ਪਾਣੀ ਦੇ ਅੰਦਰ
ਬਹੁਤ ਧੰਨਵਾਦ ਆ ਇਹਨਾਂ ਦਾ, ਬਾਬਿਆਂ ਦਾ, ਜਿਹੜੇ 24 ਘੰਟੇ ਰਹਿ ਕੇ ਸੇਵਾ ਇੱਥੇ ਕਰਦੇ ਆ।
ਵੱਡਾ ਉਪਰਾਲਾ ਕਰ ਰਹੇ ਹੋ ਤੁਸੀਂ ਅੱਗੇ ਰਹੇ ਆ, ਜਿਹੜਾ ਅਸੀਂ ਨਹੀਂ ਮੰਨ ਲਓ ਪਹੁੰਚਾ ਸਕਦੇ, ਤੁਸੀਂ ਇੱਥੇ ਮਦਦ ਕਰ ਰਹੇ ਹੋ ਨੇੜੇ ਰਹਿ ਕੇ। ਪਰ ਆਪਾਂ ਸਾਰੇ ਪੰਜਾਬ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਸਮਾਨ ਉੱਥੇ ਹੀ ਦਿਓ ਜਿੱਥੇ ਲੋੜ ਆ, ਐਵੇਂ ਬੇਫਾਲਤੂ, ਕਿਉਂਕਿ ਰਾਹ 'ਚ ਬਹੁਤ ਲੁਟੇਰੇ ਬਣ ਬਣ ਖੋਹੀ ਜਾਂਦੇ ਆ ਸਮਾਨ, ਉੱਥੇ ਨਾ ਦਿਓ। ਸਹੀ ਜਿੱਥੇ ਜਥੇਬੰਦੀ, ਜਿਵੇਂ ਹੁਣ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਦੀ ਜਥੇਬੰਦੀ ਬਣੀ ਹੋਈ ਆ, ਜਿੱਥੇ ਉਹਨਾਂ ਦੇ ਕੋਈ ਵੀ ਕੈਂਪ ਬਣੇ ਆ, ਉੱਥੇ ਆਪਾਂ ਸਮਾਨ ਵੱਧ ਤੋਂ ਵੱਧ ਦਿਓ, ਚੰਗੇ ਥਾਂ ਆਪਣੀ ਕਮਾਈ ਕਰੀ ਲੱਗ ਸਕੇ। ਜਿਹੜਾ ਹੁਣ ਆਪਾਂ ਨੂੰ NRIਆਂ ਨੇ ਪੈਸਾ ਦਿੱਤਾ ਸੀ, ਸਮਾਨ ਦਿੱਤਾ ਸੀ, ਉਹ ਦੇਖੋ ਅਸੀਂ ਸਹੀ ਸਲਾਮਤ।
ਇੱਕ ਤੁਹਾਡੇ ਜ਼ਰੀਏ ਵੀ ਇੱਕ ਬੇਨਤੀ ਕਰਨੀ ਆ NRI ਵੀਰਾਂ ਨੂੰ ਕਿ ਉਹਨਾਂ ਨੂੰ ਕਹੋ ਕਾਹਲੀ ਨਾ ਕਰਿਓ, ਹੌਸਲਾ ਰੱਖਿਓ। ਇਹਨਾਂ ਨੂੰ ਆਪਾਂ ਲੰਮਾ ਡੀਜ਼ਲ ਵੀ ਚਾਹੀਦਾ, ਇੱਥੇ ਆਪਾਂ ਨੂੰ ਪੈਲੀਆਂ ਪੱਧਰੀਆਂ ਕਰਨੀਆਂ ਨੇ। ਰਾਸ਼ਨ ਜਿੰਨਾ ਆ ਗਿਆ ਬਹੁਤ ਆ ਗਿਆ, ਆਪਾਂ ਹੋਰ ਨਾ ਲਿਆਈਏ। ਪਾਣੀ ਉਤਰਨ ਤੋਂ ਇਹਨਾਂ ਦੀ ਜ਼ਮੀਨਾਂ ਪੱਧਰੀਆਂ ਕਰਨੀਆਂ, ਆਪਾਂ ਨੂੰ ਡੀਜ਼ਲ ਵੀ ਚਾਹੀਦਾ, DAP ਚਾਹੀਦੀ, ਬੀਜ ਵੀ ਚਾਹੀਦੇ ਆ। ਤੁਸੀਂ ਸਾਰੇ ਜ਼ਿਮੀਂਦਾਰ ਭਰਾ ਜੇ, ਤੁਹਾਨੂੰ ਪਤਾ ਇਹਨਾਂ ਚੀਜ਼ਾਂ ਦੀ ਲੋੜ ਜ਼ਿਆਦਾ ਹੀ ਪੈਣੀ ਆ। ਰਾਸ਼ਨ ਜਿਹੜਾ ਵੱਧ ਤੋਂ ਵੱਧ ਇੱਕ ਪਰਿਵਾਰ 50-60 ਹਜ਼ਾਰ ਦਾ ਆਪਾਂ ਖਾ ਲੈਂਦੇ 6 ਮਹੀਨਿਆਂ 'ਚ। ਜਿਹੜਾ ਮੋਟਾ ਖਰਚਾ ਆਉਣਾ ਉਹ NRI ਭਰਾਵਾਂ ਦੇ ਸਹਿਯੋਗ ਨਾਲ ਡੀਜ਼ਲ ਦਾ ਕਰਨਾ ਆਪਾਂ।
ਪੈਲੀਆਂ ਪੱਧਰ ਕਰਨੀਆਂ ਤੇ ਉਹਦੇ ਵਾਸਤੇ ਉਹਨਾਂ ਨੂੰ ਬੇਨਤੀ ਕਰਿਓ, ਕਿਉਂਕਿ ਵੀਰ ਬਾਹਰ ਬੈਠੇ ਦਰਦ ਉਹਨਾਂ ਨੂੰ ਵੀ ਹੈ। ਦਰਦ, ਕਿਉਂਕਿ ਉਹ ਵੀਡੀਓ ਵੇਖਦੇ ਆਪਣੇ ਜਾਤੀਆਂ, ਆਪਾਂ ਉਹਨਾਂ ਧਿਆਨ ਨਹੀਂ ਦਿੰਦੇ, ਪਰ ਉਹ ਬਾਹਰ ਬੈਠੇ ਵੀਡੀਓ ਜਾ ਕੇ ਵੇਖਣ ਦੇ।
ਆਪਣਾ ਜਿਹੜਾ ਆਪਣਾ ਪੰਜਾਬ ਆ ਜੀ, ਉਹ ਬਚਿਆ ਹੀ NRIਆਂ ਦੇ ਸਿਰ ਤੇ ਆ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਜਦੋਂ ਵੀ ਕੋਈ ਆਫਤ ਆਉਂਦੀ ਆ ਤਾਂ NRI ਵੀਰ ਜਿਹੜੇ ਵੀ ਕਿਤੇ ਬੈਠੇ ਆ, ਕੋਈ ਕੈਨੇਡਾ, ਅਮਰੀਕਾ, ਦੁਬਈ, ਜਿਹੜੇ ਵੀ ਦੇਸ਼ 'ਚ ਬੈਠੇ ਆ, ਉਹ ਹਰੇਕ ਪੰਜਾਬੀ ਦੀ ਬਾਂਹ ਫੜਦੇ ਆ। ਅਸੀਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆ, ਵਾਹਿਗੁਰੂ ਉਹਨਾਂ ਨੂੰ ਤਰੱਕੀਆਂ ਬਖਸ਼ੇ, ਉਹਨਾਂ ਪਰਿਵਾਰਾਂ ਨੂੰ ਮਿਹਰਬਾਨੀਆਂ ਬਖਸ਼ੇ, ਚੰਗਾ ਕਾਰੋਬਾਰ ਉਹਨਾਂ ਦਾ ਵਧੀਆ ਸਫਲ ਰਹੇ ਤੇ ਪੰਜਾਬ ਦੀ ਮਦਦ ਕਰਦੇ ਰਹਿਣ।
ਨਹੀਂ ਆ ਵਾਹਿਗੁਰੂ ਜੀ, ਆ ਸਾਡੀ ਸਤਿਕਾਰ ਕਮੇਟੀ ਦੇ ਆ ਪ੍ਰਧਾਨ ਆ ਜੀ, ਇਹ ਤੁਸੀਂ ਇਹਨਾਂ ਦੇ ਵਿਚਾਰ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ,
ਬਾਬਾ ਜੀ, ਅੱਜ ਜੋ ਸੇਵਾ ਇਹ ਪਿੰਡ ਮੱਲੇ ਤੇ ਜ਼ਿਲ੍ਹਾ ਫ਼ਰੀਦਕੋਟ ਤੋਂ ਸਾਰੀ ਸਤਿਕਾਰ ਕਮੇਟੀ, ਸਮੂਹ ਨਗਰ ਨਿਵਾਸੀ ਤੇ ਆਪਣੇ ਬਾਹਰ ਦੇ NRI ਵੀ ਉਹਨਾਂ ਵੱਲੋਂ ਹੋਈ ਆ ਤੇ ਸਾਰੇ ਸਤਿਕਾਰ ਕਮੇਟੀ ਦੇ ਨੌਜਵਾਨ ਆ। ਅਸੀਂ ਗਏ ਸੀ ਇੱਧਰ ਪਿੰਡ ਕਲਚੇ ਵੱਲ ਤੇ ਉੱਥੇ ਚਲੋ ਜਿੰਨਾ ਰਾਸ਼ਨ ਦਿੱਤਾ ਗਿਆ, ਬਹੁਤ ਖੱਜਲ ਖੁਆਰੀ ਹੋਈ ਤੇ ਬਹੁਤ ਸਾਡੇ ਟਰੈਕਟਰ ਵੀ ਫਸੇ ਉਹਦੇ ਵਿੱਚ, ਪਰ
ਪਿੰਡ ਨਿਹਾਲੇ ਵਾਲਾ ਜਮਾਂ ਜਿਹੜਾ ਹੀ ਸਿਖਰ ਤੇ ਆ ਆਪਣਾ।
ਟਰੈਕਟਰ ਵੀ ਖੁੱਭ ਕੇ ਆਇਆ ਸੀਗਾ ਉੱਥੋਂ।
ਇੱਕ ਜਾਨ ਦੀ ਬਾਜੀ ਲਾ ਕੇ ਆਪਾਂ ਸੇਵਾ ਕਰਕੇ ਆਏ ਆ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ ਤੇ ਹੜ੍ਹਾਂ ਦਾ ਜਿਹੜਾ ਪਾਣੀ ਆ, ਜਿਹੜਾ ਪਾਣੀ ਉਹ ਥੋੜ੍ਹਾ ਜਿਹਾ ਘਟੇ, ਸੁੱਖ ਦਾ ਸਾਹ ਆਵੇ ਸਾਰਿਆਂ ਨੂੰ।
ਸਾਰਿਆਂ ਦੇ ਮਿਹਰ ਭਰਾ ਹੱਥ
ਤੇ ਜਿੰਨੀ ਵੀ ਸੇਵਾ ਸੀਗੀ ਅਸੀਂ ਹੁਣ ਬਾਈ ਅੰਮ੍ਰਿਤਪਾਲ ਜੀ ਦੇ ਆਪਣੇ ਕੈਂਪ ਤੇ ਅਸੀਂ ਪਹੁੰਚਦੀ ਕਰਤੀ ਆ ਤੇ ਬਾਕੀ ਹਾਮ ਤੱਕ ਪਿੰਡ ਆਪਾਂ ਪਹੁੰਚਦੀ ਕਰਤੀ ਆ, ਕਿਉਂਕਿ ਬਈ ਇਹ ਜਿਹੜਾ ਪੰਜਾਬ ਆ, ਇਹਦੇ ਪੰਜਾਬ ਹੀ ਕੰਮ ਆਉਂਦਾ, ਕਿਉਂਕਿ ਪੰਜਾਬ 'ਚ ਕੋਈ ਹੋਰ ਜਾਂ ਹਰਿਆਣਾ, ਰਾਜਸਥਾਨ ਜਾਂ ਕੋਈ ਕੰਨਿਆ ਕੁਮਾਰੀ ਤੋਂ ਕੋਈ ਨਹੀਂ ਆਉਂਦਾ ਇੱਥੇ, ਪੰਜਾਬੀ ਤੇ ਪੰਜਾਬੀ ਕੰਮ
ਹਾਮ ਚੱਕ ਪਿੰਡ ਦੇ ਵਿੱਚ ਇਹ ਸੇਵਾ ਪਹੁੰਚੀ ਆ। ਆ ਬਾਬਾ ਜੀ ਵੱਲੋਂ, ਆ ਭਰਾ ਵੱਲੋਂ ਸੇਵਾ ਇੱਥੇ ਲੱਗ ਰਹੀ ਆ।
ਕੋਈ ਨਹੀਂ ਖੜਦਾ।
ਆਉਂਦਾ ਜਾਂ ਆਪਣੇ NRI ਵੀਰ ਕੰਮ ਆਉਂਦੇ ਆ। ਤੇ ਸਭ ਨੂੰ ਬਾਈ ਬੇਨਤੀ ਆ।
ਤੇ ਆਪਾਂ ਠੇਕਾ ਸਾਰਿਆਂ ਦਾ ਲੈ ਲੈਂਦੇ ਹਾਂ। ਇੱਕ ਵੀਰ ਤੁਸੀਂ
ਆਪਾਂ ਸਾਰੇ ਕਿਤੇ ਜਾਂਦੇ ਆ ਜੀ।
ਸਹੀ ਗੱਲ ਆ ਬਈ ਯਾਰ।
ਅੱਜ ਇੱਕ ਮੇਰੀ ਬੇਨਤੀ ਆ, ਤੁਸੀਂ ਅੰਦਰ ਆਪ ਆਦੇ ਸੇਵਾ ਕਰਕੇ ਫੇਰ ਲਾ ਕੇ ਚੱਲੇ ਜੇ।
ਹਾਂਜੀ,
ਹਾਂਜੀ
ਜਿਹੜੀਆਂ
ਹਾਂਜੀ,
ਹਾਂਜੀ।
ਮੁਸ਼ਕਲਾਂ ਆਉਂਦੀਆਂ ਤੇ ਜਿਹੜੀਆਂ ਪਾਣੀ 'ਚ ਨਾ ਜਾਣ ਦੀ ਅਪੀਲ ਵੀ ਨੌਜਵਾਨਾਂ ਨੂੰ ਕਰੋ ਕਿ ਉੱਥੇ ਜਿਹੜੀ ਆ ਕੱਲ ਨੂੰ ਕੋਈ ਹਾਦਸਾ ਨਾ ਹੋਵੇ।
ਵੀ ਹਾਂ ਵੀ
ਜਿਹੜੇ ਟਰੈਕਟਰ
ਟਰੈਕਟਰ ਤਾਂ ਲੈ ਆਉਣ ਦੀ ਲੋੜ ਹੀ ਨਹੀਂ ਟਰੈਕਟਰ ਲੈ ਕੇ ਜਾਣ ਦੀ ਲੋੜ ਹੀ ਨਹੀਂ, ਪਾਣੀ ਆ
ਟਰੈਕਟਰ ਜੇ ਆਪਾਂ ਮੰਨ ਲਓ ਜੇ ਉੱਧਰ ਟਰੈਕਟਰ ਲੈ ਕੇ ਜਾਂਦੇ ਨਾ,
ਇਹ ਮਾੜਾ ਜਿਹਾ।
ਪਤਾ ਕੀ ਗੱਲ ਆ ਬਾਈ, ਇਹ ਨਾ ਜਿਹੜੇ ਏਰੀਏ ਦੇ ਵਿੱਚ ਜਿਹੜੇ ਹੁਣ ਰਹਿੰਦੇ ਬਾਈ ਜੀ ਰਹਿੰਦੇ ਆ, ਇਹਨਾਂ ਏਰੀਆ ਦਾ ਇਹਨਾਂ ਬਾਈਆਂ ਨੂੰ ਹੀ ਪਤਾ,
ਟਰੈਕਟਰ ਖੁੱਬਣ ਦੇ ਚਾਂਸ ਆ। ਸਾਡੇ ਕੋਲੇ ਆਪਦਾ ਸਮਾਨ ਲੈ ਕੇ ਆਏ ਸੀ ਅਸੀਂ, ਟੋਚਨਾ ਸਮਾਨ ਲੈ ਕੇ ਆਏ ਸੀ।
ਪਤਾ
ਕਿਉਂਕਿ ਆਪਾਂ ਹੁਣ 100-100 ਕਿਲੋਮੀਟਰ, 200-200 ਕਿਲੋਮੀਟਰ ਤੋਂ ਆਉਣੇ ਆ, ਆਪਾਂ ਨੂੰ ਸੜਕ ਵੀ ਨਹੀਂ ਦਿਖਦੀ ਸੜਕ ਕਿੱਥੇ ਆ।
ਹਾਂ
ਆਹ ਹੁਣ ਸਾਡਾ ਸੜਕ ਨਹੀਂ ਸੀ, ਸਾਡਾ ਟਰੈਕਟਰ ਪਾਣੀ 'ਚ ਉੱਤਰ ਜਾਣਾ ਸੀਗਾ, ਪਰ ਉੱਤਰ ਗਿਆ ਇੱਕ ਤਾਂ
ਉੱਤਰ ਗਿਆ, ਇੱਕ ਵਾਰੀ ਉੱਤਰ ਗਿਆ, ਉੱਤਰ ਗਿਆ ਸੀ, ਉੱਤਰ
ਹਾਂਜੀ ਹਾਂਜੀ।
ਤੇ ਬਹੁਤ
ਗਿਆ, ਟੋਚਨ ਪਾ ਕੇ ਕੱਢਿਆ।
ਕੋ ਟੋਚਨ ਇੱਕ ਜਿਹੜਾ ਵੀ ਵੀਰ ਕੋਈ ਆਉਂਦਾ ਵੀ ਹੈ ਨਾ, ਉਹ ਆਪਦਾ ਪ੍ਰਬੰਧ ਪੂਰਾ ਕਰਕੇ ਆਵੇ, ਟੋਚਨ ਨਾਲ ਲੈ ਕੇ ਹੀ ਆਵੇ।
ਮੁਸ਼ਕਲ ਨਾਲ ਕੱਢਿਆ ਬਾਈ ਬਣ ਕੇ, ਕਿਉਂਕਿ ਆਪਣੇ ਮਹਿੰਗੇ ਸੰਦ ਆ ਹਨਾ, ਤੇ ਵੀ ਐਵੇਂ ਘਰੋਂ ਆਪਾਂ ਆਪਦੇ ਘਰਾਂ ਤੋਂ ਪੁੱਛ ਦੱਸ ਕੇ ਲੈ ਕੇ ਆਉਂਦੇ ਆ ਹਨਾ, ਵੀ ਐਵੇਂ ਕੋਈ ਐਵੇਂ ਆਪਣਾ ਕੋਈ ਨੁਕਸਾਨ ਹੋਵੇ
ਸਾਡੇ ਕੋਲੇ ਟੋਚਨ ਸੀ, ਤਿੰਨ ਟਰੈਕਟਰ ਸੀ ਸਾਡੇ ਕੋਲੇ, ਤਿੰਨ ਚਾਰ ਅਸੀਂ ਟੋਚਨਾ ਵੀ ਲੈ ਕੇ ਆਏ ਸੀ ਆਪਦੀਆਂ ਨਾਲ।
ਨੁਕਸਾਨ ਨਾ
ਤੇ ਕਿਰਪਾ ਕਰਕੇ ਜਿਹੜੇ ਆਪਣੇ ਉੱਥੋਂ ਦੇ ਜਿਹੜੇ ਹੁੰਦੇ ਆ ਨਾ ਨੇੜਲੇ ਬੰਦੇ, ਉਹਨਾਂ ਨਾਲ ਸੰਪਰਕ ਕਰਕੇ,
ਉਹਨਾਂ ਤੱਕ ਪਹੁੰਚਾਵੇ।
ਕੈਂਪ ਤੱਕ ਆਪਣਾ
ਜ਼ਰੂਰ।
ਕਿਉਂਕਿ ਉਹਨਾਂ ਦੇ ਕੈਂਪ ਲੱਗੇ ਹੋਏ ਆ, ਕਿਉਂਕਿ ਉਹਨਾਂ ਦੇ ਕੈਂਪ ਲੱਗੇ ਹੋਏ ਆ, ਉਹਨਾਂ ਕੋਲ ਜ਼ਿਆਦਾ ਪਹੁੰਚਦਾ ਕਰੋ ਸਮਾਨ।
ਪਹੁੰਚ ਗਏ।
ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਤੇ ਇੱਕ ਕੋਈ ਵੀ ਹੁੱਲੜਬਾਜ਼ੀ ਨਾ ਕਰੋ ਇੱਥੇ ਆ ਕੇ, ਕਿਉਂਕਿ ਇਹ ਇੱਕ ਆਪਾਂ ਨੂੰ ਉੱਥੇ ਬੈਠੇ ਨੂੰ ਲੱਗਦਾ, ਜਦੋਂ ਆਪਾਂ ਜਾਂਦੇ ਆ ਨਾ, ਪਾਣੀ ਬਹੁਤ ਜ਼ਿਆਦਾ ਪਾਣੀ ਆ, ਕੋਈ ਐ ਮਾਮੂਲੀ ਗੱਲ ਨਹੀਂ ਹੈਗੀ, ਬਹੁਤ ਜ਼ਿਆਦਾ ਪਾਣੀ ਆ, ਕਿਉਂਕਿ ਇੱਥੇ ਬਈ ਜਾ ਕੇ ਆਏ ਆ, ਸਾਨੂੰ ਪਤਾ ਲੱਗ ਗਿਆ, ਇਹ ਤਾਂ ਮੌਤ ਦੇ ਮੂੰਹ ਚੋਂ ਆਏ ਆ, ਬਹੁਤ ਜ਼ਿਆਦਾ ਪਾਣੀ ਆ ਉੱਥੇ। ਸੋ ਕਿਰਪਾ ਕਰਨੀ ਬਾਈ, ਸਾਰੇ ਵੀਰਾਂ ਨੂੰ ਬੇਨਤੀ ਆ ਵੀ ਜ਼ਿਆਦਾਤਰ ਤੋਂ ਜ਼ਿਆਦਾ ਇਹਨਾਂ ਵੀਰਾਂ ਨਾਲ ਸੰਪਰਕ ਕਰਨ, ਕੋਈ ਹੋਰ ਕੈਂਪ ਵੀ ਹੋ ਸਕਦਾ ਉਹਨਾਂ ਨਾਲ ਵੀ, ਜਾਂ ਅੰਮ੍ਰਿਤਪਾਲ ਜੀ ਦੇ ਇੱਧਰ ਕੈਂਪ ਤੇ ਜ਼ਰੂਰ ਸੰਪਰਕ ਕਰਿਓ ਆਉਣ ਤੋਂ ਪਹਿਲਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਇਹ ਅਪੀਲ ਸੀ ਵੀਰਾਂ ਵੱਲੋਂ ਪਿੰਡ ਦੇ ਸਹਿਯੋਗ ਦੇ ਨਾਲ ਜਿਹੜਾ ਕੈਂਪ ਲੱਗਿਆ ਸੀ ਉਹਦਾ ਸਮਾਨ ਆ ਜਿਹੜਾ ਉਹ ਸਾਰਾ ਲਾਹ ਦਿੱਤਾ ਗਿਆ। ਵੀ ਇੱਕ ਤਾਂ ਪਾਣੀ ਦੇ ਵਿੱਚ ਲੈ ਕੇ ਟਰੈਕਟਰਾਂ ਨੂੰ ਜਿਹੜਾ ਨਾ ਜਾਇਆ ਜਾਵੇ, ਕਿਉਂਕਿ ਰਸਤੇ ਆ ਜਿਹੜੇ ਉਹ ਬਹੁਤ ਛੋਟੇ ਰਸਤੇ ਆ, ਪਤਾ ਨਹੀਂ ਲੱਗਦਾ। ਅੱਜ ਆਪਦੇ ਸਾਡੇ ਟਰੈਕਟਰ ਖੁੱਭ ਗਏ ਸੀ, ਪਰ ਚਲੋ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਸਾਡੇ ਕੋਲ ਟੋਚਨ ਦਾ ਪ੍ਰਬੰਧ ਸੀ ਜ਼ਰੂਰ, ਤੇ ਅਸੀਂ ਨਾਲ ਦੀ ਨਾਲ ਟਰੈਕਟਰ ਕੱਢ ਲਏ ਹੈਗੇ। ਸਾਡੇ ਟਰੈਕਟਰ ਉਹਦੇ ਨਿਕਲ ਗਏ ਸੀ, ਬਾਬੇ ਦੀ ਇਹ ਕਿਰਪਾ ਰਹੀ। ਤੇ ਹੁਣ ਸਮਾਨ ਆ ਜਿਹੜਾ ਉਹ ਸਾਰਾ ਲਾਹ ਕੇ ਤੇ ਪਿੰਡ ਨੂੰ ਸ਼ਾਇਦ ਚਾਲੇ ਪਾ ਦਈਏ ਹੁਣ ਆਪਾਂ। ਓਕੇ, ਧੰਨਵਾਦ ਜੀ।
ਟੈਨਸ਼ਨ ਕਿਉਂ ਲੈਣਾ ਤੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਹਾਡਾ ਆਪਣਾ ਕੈਂਪ ਜੋ ਅਕਾਲੀ ਦਲ ਵਾਰਸ ਪੰਜਾਬ ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਵੱਲੋਂ ਚੱਲ ਰਿਹਾ ਪਿਛਲੇ ਲੰਮੇ ਸਮੇਂ ਤੋਂ ਫਿਰੋਜ਼ਪੁਰ ਵਿਖੇ, ਉੱਥੇ ਪਿੰਡ ਮੱਲ੍ਹਾ ਤੋਂ ਸਤਿਕਾਰ ਕਮੇਟੀ ਅਤੇ NRI ਭਰਾਵਾਂ ਦੇ ਸਹਿਯੋਗ ਨਾਲ ਪਾਣੀ, ਅਚਾਰ ਤੇ ਰਾਸ਼ਨ ਲੈ ਕੇ ਪਹੁੰਚੇ ਆ। ਇਹਨਾਂ ਨੇ ਕੈਂਪ ਦੇ ਇੱਥੇ ਜਮ੍ਹਾਂ ਕਰਾਇਆ ਹੈ ਤੇ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਲੋੜਵੰਦ ਜਿਹੜੇ ਹੜ੍ਹ ਪੀੜਤ ਲੋਕ ਆ, ਅਸੀਂ ਉਹਨਾਂ ਤੱਕ ਪਹੁੰਚਦਾ ਕਰਾਂਗੇ। ਤੇ ਸਾਰੇ ਸਮੂਹ ਨਗਰ ਦਾ, ਸਤਿਕਾਰ ਕਮੇਟੀ ਦਾ, NRI ਭਰਾਵਾਂ ਦਾ ਧੰਨਵਾਦ ਕਰਦੇ ਹਾਂ ਜੋ ਇਹਨਾਂ ਵੀਰਾਂ ਦੀ ਸਾਰ ਲੈ ਰਹੇ ਆ, ਤੇ ਅਸੀਂ ਇਹਨਾਂ ਦਾ ਸਨਮਾਨ ਕਰਦੇ ਹਾਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਮੱਲ੍ਹਾ, ਜ਼ਿਲ੍ਹਾ ਫ਼ਰੀਦਕੋਟ, ਬਾਬਾ ਫਰੀਦ ਜੀ ਦੇ ਨਾਲ ਨਾਮ ਤੋਂ ਜ਼ਿਲ੍ਹਾ ਜਾਣਿਆ ਜਾਂਦਾ। ਮਹਾਰਾਜ ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਅਸੀਂ ਜੀ ਆਇਆਂ ਨੂੰ ਵੀ ਆਖਦੇ ਹਾਂ। ਹਰਜੀਤ ਬਾਜੇਖਾਨੇ ਦਾ ਪਿੰਡ ਆ, ਬਾਜੇਖਾਨਾ ਉਹਦੇ ਲਾਗੇ ਪਿੰਡ।
ਲਾਗੇ ਪਿੰਡ ਮੱਲ੍ਹਾ, ਪਿੰਡ ਬਾਜੇਖਾਨੇ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਭਾਈ, ਤਹਿ ਦਿਲੋਂ ਸਤਿਕਾਰ ਹੈ ਤੁਹਾਡਾ। ਅਸੀਂ ਪੰਜਾਬੀ ਆਪਦੇ ਵਾਸਤੇ ਹੀ ਖੜ ਰਹੇ ਹਾਂ, ਸਭ ਤੋਂ ਵੱਡੀ ਗੱਲ ਇਹ ਹੈ। ਤੇ ਜਿਨ੍ਹਾਂ ਪਿੱਛੇ ਅਸੀਂ ਖੜਦੇ ਰਹੇ ਹਾਂ, ਸਾਨੂੰ ਉਹਨਾਂ ਦੀ ਲੋੜ ਹੈ ਨਹੀਂ। ਵੈਸੇ ਚਲੋ ਇਹ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ, ਪੰਜਾਬ ਆਪਦੇ ਵਾਸਤੇ ਆਪ ਖੜ ਜੂਗਾ। ਪਰ ਅੱਗੇ ਤੋਂ ਨਾ ਥੋੜ੍ਹੇ ਜਿਹੇ ਆਪਾਂ ਸਾਰੇ ਸਿਆਣੇ ਹੋਈਏ ਹੈਂ, ਤੇ ਗੁਆਂਢੀਆਂ ਨੂੰ ਆਪਾਂ ਨਾ ਤਗੜੇ ਕਰੀਏ ਤੇ ਆਪਾਂ ਆਪਣੇ ਭਰਾਵਾਂ ਨੂੰ ਤਗੜਾ ਕਰੀਏ। ਇਹ ਗਲਤ ਹੈ ਜੀ?
ਨਹੀਂ, ਸਹੀ ਗੱਲ ਹੈ।
ਅੱਜ ਜਿੰਨੀਆਂ ਵੀ ਖਬਰਾਂ ਪੰਜਾਬ 'ਚ ਆ ਰਹੀਆਂ ਜਾਂ ਜੋ ਵੀ ਪੰਜਾਬ 'ਚ ਸੁਣ ਰਹੇ ਆ, ਨੈਸ਼ਨਲ ਮੀਡੀਆ ਜਿਹੜਾ ਜਮਾ ਚੁੱਪ ਹੈ ਪੰਜਾਬ ਨੂੰ ਲੈ ਕੇ। ਅੱਜ ਮੈਂ ਦੇਖਿਆ, ਚਲੋ ਸਾਰਾ ਦਿਨ ਬਿਜੀ ਸੀਗੇ, ਇੱਕ ਵੀਰ ਨੇ ਦਿਖਾਇਆ ਜੀ ਜੰਮੂ ਕਸ਼ਮੀਰ ਮੈਂ ਹੜ੍ਹ ਕੀ ਸਥਿਤੀ, ਜੰਮੂ ਕਸ਼ਮੀਰ ਮੈਂ ਹੜ੍ਹ ਆ ਗਏ, ਤੇ ਪੰਜਾਬ ਕਿੱਥੇ ਪੈਂਦਾ ਯਾਰ, ਇਹ ਵੀ ਤੇ ਇੰਡੀਆ 'ਚ ਹੀ ਹੈ। ਅੱਗੇ ਤੁਹਾਡੀ ਮਰਜ਼ੀ ਦੇਖ ਲਓ।
ਅਮਿਤ ਸ਼ਾਹ ਉੱਥੇ ਚੱਲਿਆ, ਪੰਜਾਬ ਵਿੱਚੋਂ ਦੀ ਲੰਘ ਕੇ ਉੱਥੇ ਗਾਂਹ ਚੱਲਿਆ ਸਾਰ
ਹੈਂ, ਤੇ ਉਹ ਰੈਲੀ ਉਹ ਆਪਦਾ ਉੱਥੇ ਸਥਿਤੀ ਸਾਰ ਲੈਣ ਉੱਥੇ ਚੱਲਿਆ। ਮਹਾਰਾਜ ਕਿਰਪਾ ਕਰਨ, ਸਾਨੂੰ ਸਾਡੇ ਪੰਜਾਬ ਦੀ ਤੇ ਪੰਜਾਬੀਆਂ ਦੀ ਲੋੜ ਆ, ਸਾਨੂੰ ਬੇਗਾਨੇ ਦੀ ਲੋੜ ਹੀ ਨਹੀਂ। ਅੱਗੇ ਅਸੀਂ ਗੱਲ ਕਰਨ ਦੇ ਹਾਂ, ਵੀਰ ਨੇ ਨਾਂ ਲਿਆ ਵੀ NRI ਭਰਾਵਾਂ ਦਾ ਸਾਥ ਹੈ, ਚਾਹੇ ਕੋਈ ਸੰਘਰਸ਼ ਹੈ, ਚਾਹੇ ਕੋਈ ਧਰਨਾ ਹੈ, ਚਾਹੇ ਕੋਈ ਪ੍ਰੋਬਲਮ ਆਉਂਦੀ ਹੈ, ਜਿੱਦਾਂ ਹੜ੍ਹ ਆਉਂਦੇ ਆ, ਸਾਡੇ NRI ਭਰਾ ਹੀ ਪੰਜਾਬ ਵਾਸਤੇ ਖੜ੍ਹਦੇ ਆ, ਕਿਉਂਕਿ ਉਹ ਇੱਥੋਂ ਗਏ ਹੋਏ ਆ।
ਏਦਾਂ ਹੀ ਹੁੰਦਾ ਜੀ।
ਹਾਂਜੀ ਹਾਂਜੀ।
ਤੇ ਮਹਾਰਾਜ ਕਿਰਪਾ ਕਰਨ, ਜੇ ਕਿਤੇ 100 ਰੁਪਿਆ ਲੱਗਦਾ ਤੇ 100 ਚੋਂ 70-80 ਰੁਪਏ NRI ਭਰਾ ਭੇਜਦੇ ਆ।
ਜ਼ਰੂਰ।
ਕਿਉਂਕਿ ਉਹ ਵੀਰ ਇੱਥੋਂ ਦਰਦ ਤਾਂ ਰੱਖਦੇ ਆ, ਇੱਥੋਂ ਗਏ ਆ, ਉਹ ਪੰਛੀ ਆ ਜਿਹੜੇ ਇਸ ਦੇਸ਼ ਚੋਂ ਬਗਾਨੇ ਦੇਸ਼ 'ਚ ਚੋਗਾ ਚੁਗਣ ਗਏ ਆ, ਪਰ ਉਹਨਾਂ ਦਾ ਦਿਲ ਇੱਥੇ ਹੀ ਆ। ਮੁੜਨਾ ਉਹ ਵੀ ਚਾਹੁੰਦੇ ਆ, ਮੋੜਨਾ ਉਹ ਵੀ ਚਾਹੁੰਦੇ ਆ। ਵੀਰਾਂ ਨੂੰ ਸਾਰਿਆਂ ਨੂੰ ਮੈਂ ਇੱਕੋ ਬੇਨਤੀ ਕਰੂੰਗਾ, ਤੁਸੀਂ ਤਗੜੇ ਹੋ ਕੇ ਆਪਦੇ ਕੰਮਕਾਰ ਕਰੋ। ਇੱਥੋਂ ਦੀ ਫਿਕਰ ਹੁਣ ਸਾਡੇ ਤੇ ਛੱਡ ਦਿਓ, ਸਿੰਘਾਂ ਤੇ ਛੱਡ ਦਿਓ, ਸੰਗਤਾਂ ਤੇ ਛੱਡ ਦਿਓ, ਪੰਜਾਬ ਤੇ ਛੱਡ ਦਿਓ, ਜਿੰਨੇ ਖੜੇ ਆ। ਐਂ ਹੈ ਜੀ?
ਹਾਂਜੀ ਹਾਂਜੀ।
ਇਹ ਤੁਹਾਡੀ ਜ਼ਿੰਮੇਵਾਰੀ ਬਾਖੂਬੀ ਨਿਭਾ ਰਹੇ ਆ। ਤੁਹਾਡਾ ਭੇਜਿਆ ਇੱਕ ਇੱਕ ਰੁਪਿਆ ਅੱਜ ਇੱਥੇ ਕੈਂਪ 'ਚ ਲੈ ਕੇ ਆਏ ਆ ਤੇ ਅਸੀਂ ਵੀ ਵਿਸ਼ਵਾਸ ਦਿਵਾਉਂਦੇ ਆ। ਤੇ ਇਹੀ ਬੇਨਤੀ ਹੈ, ਅੱਗੇ ਤੋਂ ਕਾਲ ਕਰਕੇ ਪੁੱਛੋ ਕਿੱਥੇ ਕਿਹੜੇ ਸਮਾਨ ਦੀ ਕਿੰਨੀ ਕੁ ਲੋੜ ਹੈ। ਅਸੀਂ ਤੁਹਾਨੂੰ ਦੱਸਾਂਗੇ ਕਿ ਭਾਈ ਆਹ ਚੀਜ਼ ਦੀ ਲੋੜ ਹੈ, ਤੁਸੀਂ ਲੈ ਕੇ ਆਓ। ਕਿ ਕਿਸੇ ਵੀ ਚੀਜ਼ ਦੀ ਬੇਕਦਰੀ ਜਾਂ ਦੁਰਵਰਤੋਂ ਨਾ ਹੋਵੇ। ਅੱਗੇ ਆਪਾਂ ਨੂੰ ਅਜੇ ਡੀਜ਼ਲ ਦੀ ਬਹੁਤ ਲੋੜ ਪੈਣੀ ਹੈ। ਅੱਗੇ ਆਪਾਂ ਨੂੰ ਅਜੇ NRI ਭਰਾ ਕਾਹਲੇ ਨਾ ਪੈਣ। ਸੇਵਾ ਕਰਨ ਦਾ ਮੌਕਾ ਤਾਂ ਹਮੇਸ਼ਾ ਹੀ ਰਹਿੰਦਾ ਆ। ਹੁਣ ਜਦੋਂ ਪਾਣੀ ਲੱਥ ਗਿਆ, ਮਹਾਰਾਜ ਕਿਰਪਾ ਕਰਨ, ਭਾਵੇਂ ਕੱਲ੍ਹ ਲੱਥ ਜੇ, ਭਾਵੇਂ ਲੱਥ ਜੇ ਪਰਸੋਂ। ਸਾਡੀ ਅਰਦਾਸ ਬੇਨਤੀ ਇਹੀ ਹੈ, ਸਾਰਾ ਪੰਜਾਬ ਅਰਦਾਸ ਬੇਨਤੀਆਂ ਹੀ ਕਰ ਰਿਹਾ। ਚਲੋ ਹੁਣ ਬਹੁਤੀਆਂ ਗੱਲਾਂ ਨਾ ਵਧਾਉਂਦਾ, ਮੈਂ ਇਹੀ ਕਹੂੰਗਾ ਵੀ ਸਾਨੂੰ ਅੱਗੇ ਬਹੁਤ ਲੋੜ ਪੈਣੀ ਹੈ। ਕਣਕ ਵੀ ਬਿਜਾਉਣੀ ਹੈ ਆਪਾਂ, ਪੈਲੀਆਂ ਬੰਨੇ ਜਿਹੜੇ ਖਰਾਬ ਹੋ ਗਏ ਉਹ ਵੀ ਪੱਧਰੇ ਕਰਨੇ ਪੈਣੇ ਆ, DAP ਦੀ ਲੋੜ ਵੀ ਪੈਣੀ ਹੈ, ਡੀਜ਼ਲ ਦੀ ਲੋੜ ਵੀ ਪੈਣੀ ਹੈ। ਸਾਨੂੰ ਕੋਈ ਪੈਸਾ ਨਹੀਂ ਚਾਹੀਦਾ। ਆ ਕੇ ਜਿੰਨਾ ਕੁ ਤੁਸੀਂ ਡੀਜ਼ਲ ਦੀ ਸੇਵਾ ਕਰ ਸਕਦੇ ਹੋ, ਨਾਲ ਆ ਕੇ ਕਣਕ ਬਿਜਵਾ ਕੇ ਜਾਇਓ। ਹਜੇ ਕਾਹਲੇ ਨਾ ਪਾਓ। ਮੇਨ ਗੱਲ ਇਹ ਆ, ਸੇਵਾ ਕਰਨ ਦਾ ਮੌਕਾ ਆਪਣੇ ਕੋਲ ਇਹ ਨਹੀਂਗਾ ਵੀ 2-4 ਦਿਨ ਪਾਣੀ ਚੜ੍ਹਿਆ, ਜਦੋਂ ਪਾਣੀ ਉਤਰਨਾ ਆਪਾਂ ਨੂੰ ਉਦੋਂ ਵੀ ਸੇਵਾ ਕਰਨੀ ਹੈ। ਤੁਸੀਂ ਅੱਗੇ ਆਪ ਸਮਝਦਾਰ ਹੋ। ਤੇ ਫਤਿਹ ਬੁਲਾ ਕੇ ਆਪਾਂ ਸਮਾਪਤੀ ਕਰਦੇ ਹਾਂ। ਵੀਰਾਂ ਨੇ ਪ੍ਰਸ਼ਾਦਾ ਛਕਣਾ, ਦੂਰ ਬਹੁਤ ਜਾਣਾ, ਤੇ ਇੱਕ ਜੈਕਾਰਾ ਵੀ ਛੱਡ ਦਿਆਂਗੇ। ਬਾਕੀ ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ, ਪੰਜਾਬ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ। ਇਹ ਸੰਕਟਾਂ ਚੋਂ ਅਸੀਂ ਸ਼ੁਰੂ ਤੋਂ ਹੀ ਲੰਘਦੇ ਆਏ ਹਾਂ ਤੇ ਕੋਈ ਗੱਲ ਨਹੀਂ, ਇਹਦੇ ਚੋਂ ਵੀ ਲੰਘ ਜਾਵਾਂਗੇ। ਠੀਕ ਹੈ ਜੀ, ਇਹ ਸਾਨੂੰ ਕਮਜ਼ੋਰ ਨਹੀਂ, ਇਹ ਸਾਨੂੰ ਤਕੜਾ ਹੀ ਕਰਦੇ ਆ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਬੇਨਤੀ ਹੋਰ ਆ ਵੀਰੋ ਵੀ ਅਜੇ ਸਿਰਫ ਸਾਨੂੰ ਅਚਾਰ ਦੀ ਲੋੜ ਹੈ।
ਓਕੇ ਜੀ।
ਹਾਂਜੀ, ਇਹ ਤੋਂ ਬਾਅਦ ਤੂੜੀ ਸਾਡੇ ਕੋਲ ਵਾਧੂ ਪਈ ਆ। ਕਈ ਘਰਾਂ ਨੇ ਇੱਥੇ ਤੂੜੀ 250-250 ਕੁਇੰਟਲ ਸਾਨੂੰ ਕਹਿ ਦਿੱਤੀ ਆ ਵੀ ਤੁਹਾਨੂੰ ਮਿਲੂਗੀ।
ਠੀਕ ਹੈ।
ਸਾਨੂੰ ਅਜੇ ਸਿਰਫ ਅਚਾਰ ਦੀ ਲੋੜ ਹੈ, ਉਹ ਵੀ ਫੋਨ ਕਰਕੇ ਆਓ ਤੇ ਤੁਹਾਡੇ ਤੋਂ ਬੇਨਤੀ ਆ ਵੀ ਇੱਕ ਦੋ ਸਿੰਘ ਸਵੇਰੇ ਜਿੰਨਾ ਅਸੀਂ ਵੰਡਣਾ ਸ਼ੁਰੂ ਕਰਨਾ ਹੈ, ਉਦੋਂ ਨਾਲ ਸਾਡੇ ਜ਼ਰੂਰ ਆਓ।
ਜੀ।
ਕੋਈ ਗੱਲ ਨਹੀਂ ਜੀ ਬਾਬਾ ਜੀ, ਤੁਸੀਂ ਸਾਨੂੰ ਦੱਸ ਦਿਓ, ਅਸੀਂ ਆਪਦਾ ਗੱਡੀਆਂ ਤੇ ਆ ਜਾਂਗੇ।
ਜ਼ਰੂਰ ਬਾਬਾ ਜੀ।
ਬੁਲਾਓ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਰ ਕੇ ਪੰਪ।
ਲਓ ਜੀ, ਸੰਗਤਾਂ ਪ੍ਰਸ਼ਾਦਾ ਛਕਣ ਚੱਲੀਆਂ। ਪਿੰਡ ਐਲਮੇ ਵਾਲਾ ਤੇ ਬਾਬਾ ਇੱਧਰ ਗੁਰੂ ਘਰ ਆ ਜੀ। ਲਓ, ਗੁਰਦੁਆਰਾ ਸ਼ਹੀਦਾਂ ਸਾਹਿਬ। ਸੰਗਤਾਂ ਹੁਣ ਪ੍ਰਸ਼ਾਦਾ ਛਕਣ ਚੱਲੀਆਂ। ਲਓ ਜੀ, ਆ ਚੱਲ ਰਹੇ ਸਾਰੇ ਸੰਗਤ। ਲਗਭਗ ਜਿਹੜਾ ਸਮਾਂ ਹੋ ਗਿਆ ਉਹ 11:30 ਦਾ ਸਮਾਂ ਹੋ ਗਿਆ ਬਾਈ ਜੀ। ਸੰਗਤਾਂ ਚੱਲੀਆਂ ਪ੍ਰਸ਼ਾਦਾ ਛਕਣ। ਸੰਗਤਾਂ ਨੇ ਬਾਈ ਜੀ ਕਹਿੰਦੇ ਪ੍ਰਸ਼ਾਦਾ ਛਕ ਲਿਆ, ਤਿਆਰ ਬਰ ਤਿਆਰ ਆ ਇੱਦੋਂ ਅੱਗੇ ਦੀ ਯਾਤਰਾ ਸ਼ੁਰੂ ਕਰਨ ਦੇ ਲਈ। ਇੱਥੋਂ ਚੱਲੇ ਆ ਹੁਣ ਅੱਗੇ ਨੂੰ। ਹੁਣ ਲਗਭਗ 12 ਵੱਜ ਚੁੱਕੇ ਆ, ਅੱਧਾ ਘੰਟਾ, ਅੱਧਾ ਪੌਣਾ ਘੰਟਾ ਆਪਾਂ ਨੂੰ ਲੱਗ ਗਿਆ ਪ੍ਰਸ਼ਾਦੇ ਛਕਦਿਆਂ ਨੂੰ। ਹੁਣ ਚੱਲੇ ਆ ਪਿੰਡ। ਕੁਝ ਸਿੰਘ ਮੂਹਰੇ ਲੰਘ ਗਏ ਆ, ਕੁਝ ਸਿੰਘ ਪਿੱਛੇ ਆ ਰਹੇ ਆ। ਹੈਂ।